ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਤ ਰਾਮੁ ਹੈ ਇਕੋ ਜੀਵਨ ਕਥਾ, ਸ੍ਰੀਮਾਨ 111 ਸੰਤ ਬਾਬਾ ਕਿਰਪਾਲ ਸਿੰਘ ਜੀ ਮਹਾਰਾਜ ਛੰਨਾ ਵਾਲੇ। ਸੰਤ ਮਹਾਰਾਜ ਦੇ ਅਵਤਾਰ ਧਾਰਨ ਤੋਂ ਪਹਿਲਾਂ ਸਤਿਕਾਰਯੋਗ ਸੰਤ ਮਹਾਰਾਜ ਦੇ ਮਾਤਾ ਜੀ ਔਰ ਪਿਤਾ ਜੀ ਬੈਰਾਗ ਦੇ ਵਿੱਚ ਆ ਕੇ ਇੱਕ ਦਰਸ਼ਨੀ ਯਾਤਰਾ ਆਰੰਭ ਕਰਦੇ ਹਨ। ਦਰਸ਼ਨੀ ਯਾਤਰਾ ਨੌਵੇਂ ਪੜਾਅ ਤੋਂ 10ਵੇਂ ਪੜਾਅ ਕੋਸੀ ਕਲਾਂ ਗੁਰਦੁਆਰਾ ਸਾਹਿਬ ਵਿਖੇ ਪਹੁੰਚਦੇ ਆ। ਪ੍ਰਭ ਕਾ ਸਿਮਰਨ ਸਭ ਤੇ ਉੱਚਾ, ਪ੍ਰਭ ਕੈ ਸਿਮਰਨ ਉਧਰੇ ਮੂਚਾ। ਪ੍ਰਭ ਕੈ ਸਿਮਰਨ ਤ੍ਰਿਸ਼ਨਾ ਬੁਝੈ, ਪ੍ਰਭ ਕੈ ਸਿਮਰਨ ਸਭ ਕਿਛ ਸੂਝੈ। ਸਾਧ ਸੰਗਤ ਜੀ, ਸੰਤ ਮਹਾਰਾਜ ਦੇ ਸਤਿਕਾਰਯੋਗ ਮਾਤਾ ਪਿਤਾ ਜੀ ਬੜੀ ਵੈਰਾਗ ਅਵਸਥਾ ਦੇ ਵਿੱਚ ਨਾਮ ਜਪਦੇ ਆ। ਵੈਰਾਗ ਅਵਸਥਾ ਦੇ ਵਿੱਚ ਹੀ ਸਾਰੀ ਜਿਹੜੀ ਦਰਸ਼ਨ ਗੁਰੂ ਸਾਹਿਬ ਦੇ ਪਵਿੱਤਰ ਗੁਰਸਥਾਨਾਂ ਦੇ ਦਰਸ਼ਨ, ਸੇਵਾ, ਸਿਮਰਨ ਕਰਦੇ ਰਹੇ। 10ਵਾਂ ਪੜਾਅ ਕੋਸੀ ਕਲਾਂ ਗੁਰਦੁਆਰਾ ਸਾਹਿਬ ਵਿਖੇ ਜਦੋਂ ਆਉਂਦੇ ਆ, ਗੁਰਸਿੱਖ ਸੰਗਤਾਂ ਵੱਲੋਂ ਸੰਤ ਮਹਾਰਾਜ ਜੀ ਦੇ ਪਿਤਾ ਜੀ ਦਾ ਅਤੇ ਮਾਤਾ ਜੀ ਦਾ ਚੜ੍ਹਦੀ ਕਲਾ ਨਾਲ ਸਤਿਕਾਰ ਕਰਦੇ ਹਨ। ਜਦੋਂ ਦਰਸ਼ਨ ਪਰਸ ਕੇ ਅੱਗੇ ਵੱਲ ਜਾਣ ਬਾਰੇ ਸੰਗਤਾਂ ਨੂੰ ਬੇਨਤੀ ਕਰਦੇ ਹਨ ਤੇ ਸੰਗਤਾਂ ਨਾਮ ਦਾ ਪ੍ਰਤਾਪ ਵੇਖ ਕੇ, ਗੁਰਬਾਣੀ ਦੀ ਸ਼ੋਭਾ ਵੇਖ ਕੇ, ਕਥਾ ਕੀਰਤਨ ਤੋਂ ਪ੍ਰਸੰਨ ਹੋਈਆਂ ਗੁਰਸਿੱਖ ਸੰਗਤਾਂ ਮਹਾਂਪੁਰਖਾਂ ਦੇ ਚਰਨਾਂ ਤੇ ਬੇਨਤੀ ਕਰਦੀਆਂ ਵੀ ਬਾਬਾ ਜੀ, ਇਹ ਪਵਿੱਤਰ ਸਥਾਨ ਦੀ ਜਿਹੜੀ ਸੇਵਾ ਸੰਭਾਲ ਹੈ, ਇਹ ਆਪ ਜੀ ਕਰੋ। ਸੰਗਤਾਂ ਦੇ ਜ਼ੋਰ ਪਾਉਣ ਤੇ ਸੰਤ ਬਾਬਾ ਸਾਮ ਸਿੰਘ ਜੀ ਔਰ ਮਾਤਾ ਜੀ ਗੁਰਦੁਆਰਾ ਸਾਹਿਬ ਕੋਸੀ ਕਲਾਂ ਸੇਵਾ ਸ਼ੁਰੂ ਕਰ ਦਿੰਦੇ ਆ। ਹਰ ਰੋਜ਼ ਕਥਾ ਕੀਰਤਨ ਕਰਦੇ ਆ, ਹਰ ਰੋਜ਼ ਨਿਤਨੇਮ ਕਰਦੇ ਆ, ਗੁਰਸਿੱਖ ਸੰਗਤਾਂ ਨੂੰ ਸਮਝਾਉਂਦੇ ਆ ਨਾਮ ਜਪਣਾ ਕਿਵੇਂ ਜਪੀਦਾ ਹੈ, ਕਿਹੜੀਆਂ ਕਿਹੜੀਆਂ ਮਾੜੀਆਂ ਅਵਸਥਾ ਤੋਂ ਬਚ ਕੇ ਨਾਮ ਜਪਣਾ ਚਾਹੀਦਾ ਹੈ, ਕਿੰਨਾ ਸੰਜਮ ਰੱਖਣਾ ਪੈਂਦਾ ਹੈ, ਸੰਗਤਾਂ ਨੂੰ ਸਮਝਾਉਂਦੇ ਆ। ਇਹ ਕੁਦਰਤ ਦੀ ਗੱਲ ਹੈ ਵੀ ਜਿਹੜਾ ਬੰਦਾ ਸ਼ਬਦ ਦੀ ਕਮਾਈ ਕਰਦਾ ਹੈ, ਜਿਹੜਾ ਵਿਅਕਤੀ ਸ਼ਬਦ ਦੀ ਕਮਾਈ ਕਰਦਾ ਹੈ, ਨਾਮ ਜਪਦਾ ਹੈ, ਉਸ ਦੇ ਚਿਹਰੇ ਤੋਂ ਘੱਟ ਪਤਾ ਲੱਗਦਾ ਹੈ, ਉਸ ਦੇ ਬੋਲਾਂ ਤੋਂ ਜ਼ਿਆਦਾ ਪਤਾ ਲੱਗਦਾ ਹੈ। ਜਦੋਂ ਸੰਤ ਬਾਬਾ ਸਾਮ ਸਿੰਘ ਜੀ ਬੋਲਦੇ ਸੀ, ਮੁਖ ਚੋਂ ਬਚਨ ਸੰਗਤਾਂ ਵਾਸਤੇ ਦੀ ਕਾਇਨਾਤ ਬੋਲਦੇ ਸੰਤ ਬਾਬਾ ਸਾਮ ਸਿੰਘ ਜੀ ਦੀ ਹੰਗਾਰਾ ਭਰ ਰਹੀ ਹੈ। ਨਾਮ ਸਿਮਰਨ ਕਰਕੇ, ਸ਼ਬਦ ਦੀ ਕਮਾਈ ਕਰਕੇ ਸੰਤ ਬਾਬਾ ਸਾਮ ਸਿੰਘ ਜੀ ਦੇ ਬਚਨਾਂ ਦਾ ਸੰਗਤਾਂ ਦੇ ਹਿਰਦਿਆਂ ਦੇ ਵਿੱਚ ਬੜਾ ਪ੍ਰਭਾਵ ਸੀ। ਗੁਰਸਿੱਖ ਸੰਗਤਾਂ ਨੇ ਜ਼ੋਰ ਪਾਇਆ, ਮਿਹਨਤ ਕੀਤੀ। ਸੰਤ ਬਾਬਾ ਸਾਮ ਸਿੰਘ ਜੀ ਨੇ ਅਤੇ ਮਾਤਾ ਜੀ ਨੇ ਉੱਥੇ ਸੇਵਾ ਆਰੰਭ ਕਰ ਦਿੱਤੀ। ਕੁਛ ਸਮਾਂ ਲੰਘਿਆ, 5-6 ਮਹੀਨੇ ਸੇਵਾ ਕਰਦਿਆਂ, ਬਾਣੀ ਪੜ੍ਹਦਿਆਂ, ਸੰਗਤਾਂ 'ਚ ਉਪਦੇਸ਼ ਦਿੰਦਿਆਂ ਲੰਘ ਗਏ। ਫਿਰ ਜੋ ਬਚਨ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਨੇ ਸ੍ਰੀ ਪਟਨਾ ਸਰ ਸਾਹਿਬ ਦੀ ਧਰਤੀ ਤੇ ਮਾਤਾ ਜੀ ਨੂੰ ਆਨੰਦ ਦੇ ਵਿੱਚ ਕੀਤਾ ਵੀ ਉਹ ਕਿਰਪਾ ਦੀ ਖੇਡ ਵਰਤ ਗਈ। ਸਤਿਗੁਰ ਸਾਚੈ ਦੀਆ ਭੇਜ, ਚਿਰ ਜੀਵਨ ਉਪਜਿਆ ਸੰਜੋਗ। ਮਾਤਾ ਜੀ ਗਰਭ ਧਾਰਨ ਕਰ ਚੁੱਕੇ ਸਨ।
ਬੜੀ ਪ੍ਰਸੰਨਤਾ ਹੋਈ, ਸੇਵਾ ਸਿਮਰਨ ਵਿੱਚ ਜੁੜੇ। ਸਤਿਗੁਰਾਂ ਨੇ ਬੜੀ ਮਹਾਨ ਕਿਰਪਾ ਕੀਤੀ। ਸੰਤ ਬਾਬਾ ਸਾਮ ਸਿੰਘ ਜੀ ਔਰ ਮਾਤਾ ਕਿਸ਼ਨ ਕੌਰ ਜੀ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ ਅੰਮ੍ਰਿਤ ਵੇਲੇ ਸ਼ੁਕਰ ਕਰਦੇ ਹਨ। ਦਿੱਤੀ ਦਾਤ ਨੂੰ ਸੰਭਾਲਣ ਦੀ ਸੁਮੱਤ ਮੰਗਦੇ ਹਨ, ਹਿੰਮਤ ਮੰਗਦੇ ਹਨ। ਧੰਨ ਧੰਨ ਸੰਤ ਬਾਬਾ ਸਾਮ ਸਿੰਘ ਜੀ, ਧੰਨ ਧੰਨ ਮਾਤਾ ਕਿਸ਼ਨ ਕੌਰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।